ਇਸ ਵਕਤ ਦੀ ਵੱਡੀ ਖਬਰ ਦਸੂਹਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਕਿ ਦਸੂਹਾ ਦੇ ਵਿੱਚ ਇੱਕ ਨੌਜਵਾਨ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ ਤੇ ਇਹ ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਦਾ ਕਤਲ ਸ਼ੋਰੂਮ ਦੇ ਮਾਲਕ ਵੱਲੋਂ ਕੀਤਾ ਗਿਆ ਸੀ ਤੇ ਨੌਜਵਾਨ ਗੁਰਪ੍ਰੀਤ ਸਿੰਘ ਜੋ ਕਿ ਦਸੂਹਾ ਦੇ ਨਸਤੀਕੀਪਿੰਡ ਔਡਰਾ ਦਾ ਰਹਿਣ ਵਾਲਾ ਹੈ ਤੇ ਬਜਾਜ ਸ਼ੋਰੂਮ ਤੋਂ ਹੀ ਉਹ ਕੰਮ ਕਰਦਾ ਸੀ ਤੇ ਅੱਜ ਜਦੋਂ ਛੁੱਟੀ ਹੋਣ ਤੋਂ ਬਾਅਦ ਗੁਰਪ੍ਰੀਤ ਸਿੰਘ ਘਰ ਜਾਣ ਦੀ ਤਿਆਰੀ ਕਰ ਰਿਹਾ ਸੀ ਇਸ ਤਰ੍ਹਾਂ ਨੇ ਸ਼ੋਰੂਮ ਦੇ ਮਾਲਕ ਵੱਲੋਂ ਉਸ ਦੀ ਛਾਤੀ 'ਚ ਗੋਲੀ ਮਾਰ ਦਿੱਤੀ ਗਈ ਜਿਸ ਤੋਂ ਬਾਅਦ ਗੁਰਪ੍ਰੀਤ ਸਿੰਘ ਨੂੰ ਤਸੂਆ ਦੇ ਸਰਕਾਰੀ ਹਸਪਤਾਲ 'ਚ ਲਿਆਂਦਾ ਗਿਆ ਜਿੱਥੇ ਕਿ ਉਸ ਦੀ ਮੌਤ ਹੋ ਗਈ। ਘਟਨਾ ਤੋਂ ਬਾਅਦ ਸ਼ੋਰੂਮ ਦਾ ਮਾਲਕ ਮੌਕੇ ਤੋਂ ਭੱਜਣ 'ਚ ਸਫਲ ਹੋ ਗਿਆ ਹਾਲਾਂਕਿ ਅਜੇ ਤੱਕ ਘਟਨਾ ਦੇ ਕਾਰਨ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ ਕਿ ਆਖਰਕਾਰ ਕਿਉਂ Bajaj ਸ਼ੋਰੂਮ ਦੇ ਮਾਲਕ ਵੱਲੋਂ ਅਜਿਹਾ ਕੀਤਾ ਗਿਆ ਹੈ। ਘਟਨਾ ਦੀ ਸੂchnਾ ਤੋਂ ਬਾਅਦ ਖਾਨਾ ਤੋਂ ਸੂਬਾ ਦੀ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ ਤੇ ਵਕਫ ਵਕ ਪਹਿਲੋਂ ਨੂੰ ਆਧਾਰ ਬਣਾ ਕੇ ਅਗਲੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਇਸ ਮੌਕੇ ਪੀੜਤ ਤੇ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਾਉਂਦਿਆਂ ਹੋਇਆਂ ਕਾਤਲ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਹੁਸ਼ਰਪੁਰ ਦੇ ਉਸ ਦੇ ਨਾਲ ਰਜਿੰਦਰ ਸਿੰਘ ਦੀ ਰਿਪੋਰਟ ਸਰ ਕੀ ਨਾਮ ਹੈ ਆਪਣਾ ਮੇਰਾ ਨਾਮ ਰਾਜ ਸਿੰਘ ਸਰ ਕੀ ਹੋਇਆ ਮਾਮਲਾ ਜਿਹੜਾ ਗੋਲੀ ਲੱਗੀ ਹੈ ਤੁਹਾਡੇ ਭਤੀਜੇ ਦੇ ਮਾਮਲਾ ਇਦਾਂ ਦੀ ਸਾਰੇ ਵਸਫੇਰ ਦਾ ਬੱਚਾ ਕੰਮ ਤੇ ਆਇਆ ਉਹਨਾਂ ਦੇ ਕੋਲ 3 ਸਾਲ ਹੋ ਗਏ ਕੰਮ ਸਿੱਖਦੇ ਨੂੰ ਕਰਦੇ ਨੂੰ ਤੇ ਹੁਣ ਕੰਮ ਕਰਨ ਲੱਪਿਆ ਤੇ ਉਹ ਛੁੱਟੀ ਦਾ ਟਾਈਮ ਹੋਇਆ ਹੱਥ ਧੋਣ ਲੱਗਾ ਤੇ ਉਹ ਮਾਲਕ ਅੰਦਰੋਂ ਚੱਲ ਗਿਆ ਅੰਦਰੋਂ ਆਪਣਾ ਪਿਸਤੌਲ ਲੈ ਕੇ ਆ ਗਿਆ ਤੇ ਮੁੰਡੇ ਦੇ ਆਉਂਦੇ ਨੇ ਸਿੱਧਾ ਸਾਥੀ 'ਚ ਗੋਲੀ ਮਾਰਤੀ ਕਰਨ ਲੱਗਾ ਪਤਾ ਕਿਉਂ ਮਾਰੀ ਗੋਲੀ ਇਹ ਨਹੀਂ ਕਰਨ ਦਾ ਪਤਾ ਲੱਗਾ ਕਿਉਂ ਮਾਰੀ ਕਿਉਂ ਨਹੀਂ ਮਾਰੀ ਹੁਣ ਉਹ ਗੋਲੀ ਮਾਰ ਕੇ ਉਹ ਇੱਥੇ ਹਸਪੀਟਲ ਪਹੁੰਚਾ ਕੇ ਤੇ ਜਦੋਂ ਪਤਾ ਲੱਗਿਆ ਮੁੰਡੇ ਦਾ ਪਈ ਪੂਰਾ ਹੋ ਗਿਆ ਤੇ ਉਹ ਫਰਾਰ ਹੋ ਗਿਆ ਨੱਠ ਗਿਆ ਤੇ ਮੈਂ ਤੇ ਮਾਲਕ ਫਰਾਰ ਐ ਇਥੋਂ ਕੀ ਨਾਮ ਸੀ ਮਾਲਕ ਦਾ ਮਾਲਕ ਦਾ ਨਾਮ ਕੀ ਆ ਭਲਾ ਪ੍ਰਭ ਪ੍ਰਭ ਸਿੰਘ ਪ੍ਰਭ ਸਿੰਘ ਕਿਹੜਾ ਸ਼ੋਰੂਮ ਆਣਾ ਦਾ ਉੱਥੇ ਆ ਪਿਆਜ ਦਾ ਕੀ ਹੁਣ ਕੀ ਮੰਗ ਕਰਦੇ ਹੋ ਤੁਸੀਂ ਮੰਗ ਕੇ ਸਾਨੂੰ ਇਨਸਾਫ ਚਾਹੀਦਾ ਆ ਗਰੀਬ ਪਰਿਵਾਰ ਦੇ ਬੰਦੇ ਆ ਬੱਚੇ ਆ ਇਸ ਵਕਤ ਦੀ ਵੱਡੀ ਖਬਰ ਦਸੂਹਾ ਤੋਂ ਸਾਹਮਣੇ ਆ ਰਹੀ ਆ ਜਿੱਥੇ ਕਿ ਦਸੂਹਾ ਦੇ ਵਿੱਚ ਇੱਕ ਨੌਜਵਾਨ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਤੇ ਦੱਸਿਆ ਜਾ ਰਿਹਾ ਕਿ ਨੌਜਵਾਨ ਦਾ ਕਤਲ ਸ਼ੋਰੂਮ ਦੇ ਮਾਲਕ ਵੱਲੋਂ ਕੀਤਾ ਗਿਆ ਸੀ ਤੇ ਨੌਜਵਾਨ ਗੁਰਪ੍ਰੀਤ ਸਿੰਘ ਜੋ ਕਿ ਦਸੂਹਾ ਦੇ ਨਸਤੀਕੀਪਿੰਡ ਔਡਰਾ ਦਾ ਰਹਿਣ ਵਾਲਾ ਤੇ ਬਜਾਜ ਸ਼ੋਰੂਮ ਤੋਂ ਹੀ ਉਹ ਕੰਮ ਕਰਦਾ ਸੀ ਤੇ ਅੱਜ ਜਦੋਂ ਛੁੱਟੀ ਹੋਣ ਤੋਂ ਬਾਅਦ ਗੁਰਪ੍ਰੀਤ ਸਿੰਘ ਘਰ ਜਾਣ ਦੀ ਤਿਆਰੀ ਕਰ ਰਿਹਾ ਸੀ ਤਾਂ ਇਸ ਦੌਰਾਨ ਸ਼ੋਰੂਮ ਦੇ ਮਾਲਕ ਵੱਲੋਂ ਉਸ ਦੀ छाਤੀ 'ਚ ਗੋਲੀ ਮਾਰ ਦਿੱਤੀ ਗਈ ਜਿਸ ਤੋਂ ਬਾਅਦ ਗੁਰਪ੍ਰੀਤ ਸਿੰਘ ਨੂੰ ਤੁਰਤ ਸੂਬਾ ਦੇ ਸਰਕਾਰੀ ਹਸਪਤਾਲ 'ਚ ਲਿਆਂਦਾ ਗਿਆ ਜਿੱਥੇ ਕਿ ਉਸਦੀ ਮੌਤ ਹੋ ਗਈ। ਘਟਨਾ ਤੋਂ ਬਾਅਦ ਸ਼ੋਰੂਮ ਦਾ ਮਾਲਕ ਮੌਕੇ ਤੋਂ ਭੱਜਣ 'ਚ ਸਫਲ ਹੋ ਗਿਆ ਹਾਲਾਂਕਿ ਅਜੇ ਤੱਕ ਘਟਨਾ ਦੇ ਕਾਰਨ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ ਕਿ ਅਖਰਕਾਰ ਕਿਉਂ Bajaj ਸ਼ੋਰੂਮ ਦੇ ਮਾਲਕ ਵੱਲੋਂ ਅਜੀਹਾ ਕੀਤਾ ਗਿਆ ਹੈ। ਘਟਨਾ ਦੀ ਸੂchnਾ ਤੋਂ ਬਾਅਦ ਥਾਣਾ ਤੋਂ ਸੂਬਾ ਦੀ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ ਤੇ ਵਕਫ ਵਕ ਪਹਿਲੋਂ ਨੂੰ ਆਧਾਰ ਬਣਾ ਕੇ ਅਗਲੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਇਸ ਮੌਕੇ ਪੀੜਤ ਦੇ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਾਉਂਦਿਆਂ ਹੋਇਆਂ ਕਤਲ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਹੁਸ਼ਰਪੁਰ ਦੇ ਉਸ ਦੇ ਨਾਲ ਰਜਿੰਦਰ ਸਿੰਘ ਦੀ ਰਿਪੋਰਟ ਸਰ ਕੀ ਨਾਮ ਹੈ ਆਪਣਾ ਮੇਰਾ ਨਾਮ ਰਾਜ ਸਿੰਘ ਸਰ ਕੀ ਹੋਇਆ ਮਾਮਲਾ ਜਿਹੜਾ ਗੋਲੀ ਲੱਗੀ ਹੈ ਤੁਹਾਡੇ ਭਤੀਜੇ ਦੇ ਮਾਮਲਾ ਇਦਾਂ ਜੀ ਸਾਰੇ ਸਵੇਰ ਦਾ ਬੱਚਾ ਕੰਮ ਤੇ ਆਇਆ ਉਹਨਾਂ ਦੇ ਕੋਲ 3 ਸਾਲ ਹੋ ਗਏ ਕੰਮ ਸਿੱਖਦੇ ਨੂੰ ਕਰਦੇ ਨੂੰ ਤੇ ਹੁਣ ਕੰਮ ਕਰਨ ਲੱਪਿਆ ਤੇ ਉਹ ਛੁੱਟੀ ਦਾ ਟਾਈਮ ਹੋਇਆ ਹੱਥ ਥੋਣ ਲੱਗਾ ਤੇ ਮਾਲਕ ਅੰਦਰੋਂ ਚੱਲ ਗਿਆ ਅੰਦਰੋਂ ਆਪਣਾ ਪਿਸਤੌਲ ਲੈ ਕੇ ਆ ਗਿਆ ਤੇ ਮੁੰਡੇ ਦੇ ਆਉਂਦੇ ਨੇ ਸਿੱਧਾ ਸਾਥੀ 'ਚ ਗੋਲੀ ਮਾਰਤੀ ਕਰਨ ਲੱਗਾ ਪਤਾ ਕਿਉਂ ਮਾਰੀ ਗੋਲੀ ਇਹ ਨਹੀਂ ਕਰਨ ਦਾ ਪਤਾ ਲੱਗਾ ਕਿਉਂ ਮਾਰੀ ਕਿਉਂ ਨਹੀਂ ਮਾਰੀ ਹੁਣ ਉਹ ਗੋਲੀ ਮਾਰ ਕੇ ਉਹ ਇੱਥੇ ਹਸਪੀਟਲ ਪਹੁੰਚਾ ਕੇ ਤੇ ਜਦੋਂ ਪਤਾ ਲੱਗਿਆ ਮੁੰਡੇ ਦੇ ਪਈ ਗੂੜਾ ਹੋ ਗਿਆ ਤੇ ਉਹ ਫਰਾਰ ਹੋ ਗਿਆ ਨੱਠ ਗਿਆ ਤੇ ਮਥੇ ਮਾਲਕ ਫਰਾਰ ਐ ਇਥੋਂ ਕੀ ਨਾਮ ਸੀ ਮਾਲਕ ਦਾ ਮਾਲਕ ਦਾ ਨਾਮ ਕੀ ਆ ਭਲਾ ਪ੍ਰਭ ਪ੍ਰਭ ਸਿੰਘ ਪ੍ਰਭ ਸਿੰਘ ਕਿਹੜਾ ਸ਼ੋਰੂਮ ਆਣਾ ਦਾ ਉੱਥੇ ਆ ਬਜਾਜ ਦਾ ਕੀ ਹੁਣ ਕੀ ਮੰਗ ਕਰਦੇ ਹੋ ਤੁਸੀਂ ਮੰਗ ਕੇ ਸਾਨੂੰ ਇਨਸਾਫ ਚਾਹੀਦਾ ਹੈ ਗਰੀਬ ਪਰਿਵਾਰ ਦੇ ਬੰਦੇ ਆ ਬੱਚੇ ਆ